ਚਲੋ ਇੱਥੇ ਹੋ ਜਾਓ ਹੌਲੀ ਉੱਠ ਕੇ।
ਇਹ ਲਵਕਰਨ ਸਿੰਘ ਅਲੀਅਸ ਮੰਗਾ ਜੀ, ਜਿਹੜਾ ਸਾਨੂੰ ਵੱਖ-ਵੱਖ ਮੁਕੱਦਮਿਆਂ 'ਚ ਵਾਂਟਡ ਸੀ। ਇਹਨੇ ਅੱਜ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਆ, ਜਿਹੜਾ ਉਹ ਜੋ ਜਵਾਬੀ ਫਾਇਰਿੰਗ 'ਚ ਇੰਜਰਡ ਹੋਇਆ ਤੇ ਜਿਹਨੂੰ ਹੁਣ ਸਿਵਲ ਹਸਪਤਾਲ ਭੇਜਿਆ ਗਿਆ।
ਕੀ ਨਾਮ ਹੈ ਇਹਦੀ, ਕੀ ਪਹਿਚਾਣ ਹੈ ਔਰ ਕਿਹਦੀ ਕੀ ਬਰਾਮਦਗੀ ਹੋਈ ਸਰ?
ਇਹਦਾ ਨਾਂ ਲਵਕਰਨ ਸਿੰਘ ਇਲੀਅਸ ਮੰਗਾ ਸਨ ਆਫ ਸੁਖਵਿੰਦਰ ਸਿੰਘ, ਵਾਸੀ ਬਾਕੀਪੁਰ ਦਾ ਰਹਿਣ ਵਾਲਾ ਵਾ। ਇਹਦੇ ਕੋਲੋਂ ਇੱਕ ਪਿਸਟਲ 32 ਬੋਰ ਤੇ i20 ਕਾਰ ਬਰਾਮਦ ਹੋਈ ਆ। ਇਹ ਸਾਨੂੰ ਵੱਖ-ਵੱਖ ਮੁਕੱਦਮਿਆਂ 'ਚ ਲੋੜੀਂਦਾ ਸੀ।
ਫਾਇਰਿੰਗ ਕੀਤੀ ਪੁਲਿਸ ਤੇ ਵੀ?
ਹਾਂ, ਇਹਨੇ ਦੋ ਰਾਉਂਡ ਫਾਇਰ ਕੀਤੇ ਪੁਲਿਸ ਪਾਰਟੀ ਤੇ। ਇੱਕ ਏਐਸਆਈ ਗੁਰਦੀਪ ਸਿੰਘ ਦੀ ਪੱਗ ਨੂੰ ਛੂਹ ਕੇ ਗਿਆ ਤੇ ਇੱਕ ਹਵਾਈ ਫਾਇਰ ਹੋਇਆ ਤੇ ਫਾਇਰ ਕਰਕੇ ਭੱਜਣ ਲੱਗਾ ਸੀ। ਜਵਾਬੀ ਫਾਇਰਿੰਗ ਦੇ ਵਿੱਚ ਇਹਦੀ ਲੱਤ 'ਚ ਗੋਲੀ ਲੱਗੀ ਹੈ।
ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਪਰਚਾ ਦਰਜ ਕਰਕੇ ਬਾਕੀ ਪੁੱਛਗਿੱਛ ਕਰਦੇ ਫਰਦਰ।
ਕੋਈ ਨਸ਼ਾ ਤਸਕਰੀ ਦਾ ਕੰਮ ਕਰਦਾ ਸੀ?
ਹਾਂ, ਇਹਦੇ ਖਿਲਾਫ ਇਹ ਨਸ਼ਾ ਤਸਕਰੀ ਦੇ ਸਬੰਧ ਵਿੱਚ ਹੀ ਕਾਫੀ ਬਦਨਾਮ ਸੀ ਇੱਥੇ ਇਲਾਕੇ ਦੇ ਵਿੱਚ ਤੇ ਇਹਦੇ ਖਿਲਾਫ ਨਸ਼ੇ ਐਨਡੀਪੀਐਸ ਐਕਟ ਤਹਿਤ ਵੀ ਮੁਕੱਦਮਾ ਦਰਜ ਹੈ।
ਇਲਾਜ ਲਈ ਭੇਜਿਆ ਗਿਆ?
ਹਾਂਜੀ, ਇਲਾਜ ਲਈ ਭੇਜਿਆ ਗਿਆ ਸਿਵਲ ਹਸਪਤਾਲ।
ਸਰ, ਜਿਹੜਾ ਵੈਪਨ ਬਰਾਮਦ ਹੋਇਆ ਸਰ, ਉਹਦੀ ਕੀ ਜਾਂਚ ਕੀ ਹੈ ਸਾਨੂੰ?
ਉਹ ਹੁਣ ਪੁੱਛਗਿੱਛ ਕਰਦੇ ਆ। ਫਿਲਹਾਲ ਤੇ ਕੋਈ ਲਾਇਸੈਂਸ ਆਦਿ ਪੇਸ਼ ਨਹੀਂ ਕਰ ਸਕਿਆ, ਨਜਾਇਜ਼ ਹੀ ਹੈ।
ਚਲੋ ਇੱਥੇ ਹੋ ਜਾਓ ਹੌਲੀ ਉੱਠ ਕੇ।
ਇਹ ਲਵਕਰਨ ਸਿੰਘ ਅਲੀਅਸ ਮੰਗਾ ਜੀ, ਜਿਹੜਾ ਸਾਨੂੰ ਵੱਖ-ਵੱਖ ਮੁਕੱਦਮਿਆਂ 'ਚ ਵਾਂਟਡ ਸੀ। ਇਹਨੇ ਅੱਜ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਆ, ਜਿਹੜਾ ਉਹ ਜੋ ਜਵਾਬੀ ਫਾਇਰਿੰਗ 'ਚ ਇੰਜਰਡ ਹੋਇਆ ਤੇ ਜਿਹਨੂੰ ਹੁਣ ਸਿਵਲ ਹਸਪਤਾਲ ਭੇਜਿਆ ਗਿਆ।
ਕੀ ਨਾਮ ਹੈ ਇਹਦੀ, ਕੀ ਪਹਿਚਾਣ ਹੈ ਔਰ ਕਿਹਦੀ ਕੀ ਬਰਾਮਦਗੀ ਹੋਈ ਸਰ?
ਇਹਦਾ ਨਾਂ ਲਵਕਰਨ ਸਿੰਘ ਇਲੀਅਸ ਮੰਗਾ ਸਨ ਆਫ ਸੁਖਵਿੰਦਰ ਸਿੰਘ, ਵਾਸੀ ਬਾਕੀਪੁਰ ਦਾ ਰਹਿਣ ਵਾਲਾ ਵਾ। ਇਹਦੇ ਕੋਲੋਂ ਇੱਕ ਪਿਸਟਲ 32 ਬੋਰ ਤੇ i20 ਕਾਰ ਬਰਾਮਦ ਹੋਈ ਆ। ਇਹ ਸਾਨੂੰ ਵੱਖ-ਵੱਖ ਮੁਕੱਦਮਿਆਂ 'ਚ ਲੋੜੀਂਦਾ ਸੀ।
ਫਾਇਰਿੰਗ ਕੀਤੀ ਪੁਲਿਸ ਤੇ ਵੀ?
ਹਾਂ, ਇਹਨੇ ਦੋ ਰਾਉਂਡ ਫਾਇਰ ਕੀਤੇ ਪੁਲਿਸ ਪਾਰਟੀ ਤੇ। ਇੱਕ ਏਐਸਆਈ ਗੁਰਦੀਪ ਸਿੰਘ ਦੀ ਪੱਗ ਨੂੰ ਛੂਹ ਕੇ ਗਿਆ ਤੇ ਇੱਕ ਹਵਾਈ ਫਾਇਰ ਹੋਇਆ ਤੇ ਫਾਇਰ ਕਰਕੇ ਭੱਜਣ ਲੱਗਾ ਸੀ। ਜਵਾਬੀ ਫਾਇਰਿੰਗ ਦੇ ਵਿੱਚ ਇਹਦੀ ਲੱਤ 'ਚ ਗੋਲੀ ਲੱਗੀ ਹੈ।
ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਪਰਚਾ ਦਰਜ ਕਰਕੇ ਬਾਕੀ ਪੁੱਛਗਿੱਛ ਕਰਦੇ ਫਰਦਰ।
ਕੋਈ ਨਸ਼ਾ ਤਸਕਰੀ ਦਾ ਕੰਮ ਕਰਦਾ ਸੀ?
ਹਾਂ, ਇਹਦੇ ਖਿਲਾਫ ਇਹ ਨਸ਼ਾ ਤਸਕਰੀ ਦੇ ਸਬੰਧ ਵਿੱਚ ਹੀ ਕਾਫੀ ਬਦਨਾਮ ਸੀ ਇੱਥੇ ਇਲਾਕੇ ਦੇ ਵਿੱਚ ਤੇ ਇਹਦੇ ਖਿਲਾਫ ਨਸ਼ੇ ਐਨਡੀਪੀਐਸ ਐਕਟ ਤਹਿਤ ਵੀ ਮੁਕੱਦਮਾ ਦਰਜ ਹੈ।
ਇਲਾਜ ਲਈ ਭੇਜਿਆ ਗਿਆ?
ਹਾਂਜੀ, ਇਲਾਜ ਲਈ ਭੇਜਿਆ ਗਿਆ ਸਿਵਲ ਹਸਪਤਾਲ।
ਸਰ, ਜਿਹੜਾ ਵੈਪਨ ਬਰਾਮਦ ਹੋਇਆ ਸਰ, ਉਹਦੀ ਕੀ ਜਾਂਚ ਕੀ ਹੈ ਸਾਨੂੰ?
ਉਹ ਹੁਣ ਪੁੱਛਗਿੱਛ ਕਰਦੇ ਆ। ਫਿਲਹਾਲ ਤੇ ਕੋਈ ਲਾਇਸੈਂਸ ਆਦਿ ਪੇਸ਼ ਨਹੀਂ ਕਰ ਸਕਿਆ, ਨਜਾਇਜ਼ ਹੀ ਹੈ।
ਚਲੋ ਇੱਥੇ ਹੋ ਜਾਓ ਹੌਲੀ ਉੱਠ ਕੇ।
ਲੁਧਿਆਣੇ ਦੀ ਆਈ।
ਹਾਂ, ਮਾਰੋ ਮਾਰੋ।